ਸੱਜਣ ਸੱਚਾ ਪਾਰਤਿਸ਼ਾਹ ਛੇਸ਼ਾ ਦੇਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਵਣਾ ਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 2 ਜੀ ਜਿੰਨੇ ਚੱਲਣ ਜਾਣਿਆ ਸ਼ੇਰ ਕਿਉ ਕਰੇ ਵਿਥਾਰ ਚੱਲਣ ਸਾਰ ਨਾ ਜਾਣਣੀ ਕਾਜ ਸਵਾਰਣ ਹਾਰ ਜਿੰਨੇ ਚੱਲਣ ਜਾਣਿਆ ਸ਼ੇਰ ਕਿਉ ਕਰੇ ਵਿਥਾਰ ਚੱਲਣ ਸਾਰ ਨਾ ਜਾਣਣੀ ਕਾਜ ਸਵਾਰਨ ਹਾਰ ਮਹੱਲਾ ਦੂਜਾ ਰਾਤ ਕਾਰਨ ਧੜ ਸੱਜੀਐ ਪਲਕੇ ਚੱਲਣ ਹੋਏ ਨਾਨਕ ਨਾਲ ਨਾ ਚੱਲੇ ਜਿਤਾ ਹੋਏ ਮਹਲਾ ਦੂਜਾ ਵਰਦਾ ਜੱਤੀ ਜੋ ਭਰੇ ਨਾ ਗੁਣ ਨਾ ਉਪਕਾਰ ਸੇਤੀ ਖੁਜੀ ਸਵਾਰੀ ਐ ਨਾਨਕ ਕਾਰਜ ਸਾਰ ਮਹਲਾ ਦੂਜਾ ਮਨ ਹਟ ਤਰਫਣਾ ਜਿਪਈ ਜੇ ਬਹੁਤਾ ਘਲੇ ਤਰਫ ਜਿਹੜਾ ਸਤਿ ਭਾਉ ਦੀ ਜਨ ਨਾਨਕ ਸ਼ਬਦ ਵਿਚਾਰੇ ਪਉੜੀ ਕਰਤ ਕਾਰਨ ਜਿਨ ਕੀਆ ਸੋ ਜਾਣੈ ਸੋਈ ਫਨੁ ਗੋਈ ਜਗ ਚਾਰੇ ਸਭ ਭਵਤ ਕੀ ਕੇਨ ਕੀਮਤ ਹੋਈ ਸਤਿਗੁਰ ਏਕ ਖਾਲਿਆ ਮਨ ਤਨ ਸੁਖ ਹੋਈ ਗੁਰਮੁਖ ਸਦਾ ਸਲਾਹੀਐ ਕਰਤ ਕਰੇ ਸੁ ਹੋਈ ਸਤਿਗੁਰ ਏਕ ਵਿਖਾਲੇ ਆ ਮਰ ਤੜ ਸੁਖ ਹੋਈ ਗੁਰਮੁਖ ਸਦਾ ਸਲਾਈਆ ਕਰਤਾ ਕਰੇ ਸੁ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ